ਇਹ ਪਹਿਲਾਂ ਦੋ ਤਿੰਨ ਦਿਨ ਉਹਨਾਂ ਨੇ ਨਿਗਰਾਨੀ ਕੀਤੀ ਵੀ ਕੋਈ ਕੰਮ ਬੰਦ ਸੀ ਪਹਿਲਾਂ ਥੋੜ੍ਹੀ ਦੇਰ ਲਈ। ਮੈਂ ਕੰਪਲੇਂਟ ਕਰਕੇ ਆਇਆ, ਹਜੇ ਤੱਕ ਤਾਂ ਕੋਈ ਕਾਰਵਾਈ ਹੋਈ ਨਹੀਂ। ਇਹ ਸਰ ਜਦੋਂ ਘੋੜੀ ਆਪਾਂ ਆਪਣੇ ਕੰਮ ਲਈ ਵਰਤਣ ਲੱਗੇ ਸੀਗੇ, ਸਰੀਆ ਦੇਖਣ ਲੱਗੇ ਵੀ ਜਦੋਂ ਦੇਖਿਆ ਸਮਾਨ ਹੀ ਨਹੀਂ ਹੈਗਾ, ਉਦੋਂ ਪਤਾ ਲੱਗਿਆ ਵੀ ਸਮਾਨ ਚੋਰੀ ਹੋ ਗਿਆ।
ਹੂੰ ਹੂੰ
ਫਿਰ ਆਲੇ ਦੁਆਲੇ ਦੇ ਸੀ ਸੀ ਟੀ ਵੀ ਦੇਖੇ।
ਕਦੇ ਕੋਈ ਗੱਲਬਾਤ ਪਹਿਲੇ ਸੁਣਾਈ ਅ, ਦੇਖਣ ਨੂੰ ਮਿਲੀ ਸੀ?
ਮੈਂ ਤਾਂ ਕਦੀ ਨੋਟਿਸ ਵੀ ਨਹੀਂ ਕੀਤਾ ਸੀ ਵੀ ਚੋਰੀ ਹੋਊਗੀ ਇੱਦਾਂ, ਕਦੀ ਧਿਆਨ 'ਚ ਵੀ ਨਹੀਂ ਆਇਆ।
ਹੂੰ ਹੂੰ
ਇਹ ਜਦੋਂ ਸਮਾਨ ਲੈ ਕੇ ਗਏ ਉਦੋਂ ਹੁਣ ਅਲਰਟ ਹੋਏ ਆਪਾਂ। ਚਿਹਰੇ ਤਾਂ ਦਿਖਾਈ ਦੇ ਰਹੇ ਪਰ ਹਨੇਰਾ ਵਾ ਮੂੰਹ 'ਤੇ, ਪਰ ਇੱਦਾਂ ਲੱਗਦਾ ਵੀ ਤੋਰ ਚਾਲ ਤੋਂ ਪਤਾ ਲੱਗ ਜੂਗਾ ਕਿਹੜੇ ਵਾ।
ਪੰਜਾਬ ਦੇ Ludhiana ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਸਿਵਲ ਲਾਈਨ ਦੇ ਵਿੱਚ ਮਕਾਨ ਬਣਾਇਆ ਜਾਂਦਾ ਵਾ ਤੇ ਉਸ ਤੋਂ ਬਾਅਦ ਦਿਨ ਚੜ੍ਹਦੇ ਹੀ ਚੋਰਾਂ ਦੇ ਵੱਲੋਂ ਉਹ ਮਕਾਨ ਉਸ ਅ, ਬੰਦੇ ਮਕਾਨ ਦੇ ਵਿੱਚ ਦਸਤਕ ਦਿੱਤੀ ਜਾਂਦੀ ਹੈ। ਦਸਤਕ ਦੇਣ ਤੋਂ ਬਾਅਦ ਉਹਨਾਂ ਦਾ ਕੀਮਤੀ ਸਮਾਨ ਜਿਹੜੇ ਕੀ ਹੈ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਮਾਮਲਾ ਜਾਣ ਲੈਂਦੇ ਹਾਂ, ਉਹ ਵਿਅਕਤੀ ਮੇਰੇ ਨਾਲ ਮੌਜੂਦ ਹੈ, ਮਕਾਨ ਮਾਲਕ ਮੌਜੂਦ ਹੈ। ਸਰ, ਕੀ ਨਾਮ ਹੈ ਤੁਹਾਡਾ?
ਗਿਰੀਸ਼ ਕੁਮਾਰ ਸੂਦ ਜੀ।
ਗਿਰੀਸ਼ ਜੀ, ਇਹ, ਅ, ਕੀ ਮਾਮਲਾ ਹੋਇਆ ਇੱਥੇ ਪੂਰਾ?
ਸਰ ਮਕਾਨ ਬਣਾ ਰਹੇ ਸੀਗੇ, ਚੋਰ ਆਏ। ਪਹਿਲਾਂ ਦੋ ਤਿੰਨ ਦਿਨ ਉਹਨਾਂ ਨੇ ਨਿਗਰਾਨੀ ਕੀਤੀ ਵੀ ਕੋਈ ਕੰਮ ਬੰਦ ਸੀ ਪਹਿਲਾਂ ਥੋੜ੍ਹੀ ਦੇਰ ਲਈ, ਅਤੇ ਆਏ ਨਿਗਰਾਨੀ ਕੀਤੀ ਵੀ ਕੋਈ ਨਹੀਂ ਆ ਰਿਹਾ।
ਹੂੰ
ਅੰਦਰ ਵੜੇ, ਸ਼ਟਰਿੰਗ ਦਾ ਸਮਾਨ ਚੱਕਿਆ, ਪਲੇਟਾਂ ਲੋਹੇ ਦੀਆਂ ਅਤੇ ਆਹ ਘੋੜੀ ਅਤੇ ਸਰੀਏ ਵਗੈਰਾ ਇਹ ਚੱਕ ਕੇ ਲੈ ਗਏ ਸਰ।
ਹੂੰ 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 ਕੋਈ ਕਾਰਵਾਈ।
ਕੋਈ ਕਾਰਵਾਈ ਨਹੀਂ ਹੋ ਰਹੀ ਸਰ।
ਅੱਛਾ ਅ, ਗਿਰੀਸ਼ ਜੀ, ਕਿਹੜੇ ਤੁਸੀਂ ਮਹੱਲੇ ਦੇ ਵਿੱਚ ਮਕਾਨ ਬਣਵਾ ਰਹੇ ਹੋ ਆਪਣਾ?
ਰਾਮਨਗਰ।
ਰਾਮਨਗਰ ਸਿਵਲ ਲਾਈਨ 'ਚ ਪੈਂਦਾ?
ਹਾਂਜੀ।
ਠੀਕ ਹੈ। ਤੇ ਹੁਣ ਤੱਕ ਅ, ਕੀ ਕੀ ਸੁਰੱਖਿਆ, ਅ, ਕੀ ਕੀ ਹੁਣ ਪੁਲਿਸ ਤੋਂ ਅ, ਤੁਸੀਂ ਅ, ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ?
ਮੈਂ ਕੰਪਲੇਂਟ ਕਰਕੇ ਆਇਆ, ਹਜੇ ਤੱਕ ਤਾਂ ਕੋਈ ਕਾਰਵਾਈ ਹੋਈ ਨਹੀਂ।
ਕੋਈ ਕਾਰਵਾਈ ਨਹੀਂ ਹੋਈ।
ਨਹੀਂ।
ਗਿਰੀਸ਼ ਜੀ, ਕਿੰਨੇ ਕੁ ਕੀਮਤੀ ਸਮਾਨ ਸੀਗਾ ਉਹ ਜਿਹੜੇ ਲੈ ਕੇ ਗਏ ਚੋਰ?
ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਸਮਾਨ ਹੋਣਾ।
ਪੰਦਰਾਂ ਵੀਹ ਹਜ਼ਾਰ ਰੁਪਏ ਸਮਾਨ, ਤੇ ਠੀਕ ਹੈ।
ਹੂੰ।
ਤੇ ਅ, ਤੁਸੀਂ ਹੁਣ ਤੱਕ ਅ, ਇੱਥੇ ਕਿੰਨੀ ਦੇਰ ਤੱਕ ਰਹਿੰਦੇ ਹੋ? ਕੀ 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 ਦੇਖਭਾਲ ਕਰਦੇ ਹੋ ਕਿੰਨੀ ਦੇਰ ਤੱਕ?
ਬਸ ਇਹ ਮਕਾਨ ਜਦੋਂ ਦਾ ਸ਼ੁਰੂ ਕੀਤਾ ਉਦੋਂ ਦੇ ਇੱਧਰ ਹੀ ਆ ਹੁਣ ਆਪਾਂ।
ਅੱਛਾ ਜੀ।
ਹੂੰ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹ ਚੋਰੀ ਅ, ਚੋਰੀ ਹੋ ਗਈ ਹੈ, ਸਮਾਨ ਚੋਰੀ ਵਗੈਰਾ ਹੋ ਗਿਆ?
ਇਹ ਸਰ ਜਦੋਂ ਘੋੜੀ ਆਪਾਂ ਆਪਣੇ ਕੰਮ ਲਈ ਵਰਤਣ ਲੱਗੇ ਸੀਗੇ, ਸਰੀਆ ਦੇਖਣ ਲੱਗੇ ਵੀ ਜਦੋਂ ਦੇਖਿਆ ਸਮਾਨ ਹੀ ਨਹੀਂ ਹੈਗਾ, ਉਦੋਂ ਪਤਾ ਲੱਗਿਆ ਵੀ ਸਮਾਨ ਚੋਰੀ ਹੋ ਗਿਆ।
ਹਾਂ ਹੂੰ
ਫਿਰ ਆਲੇ ਦੁਆਲੇ ਦੇ ਸੀ ਸੀ ਟੀ ਵੀ ਦੇਖੇ ਅਤੇ ਉਹ 'ਚ ਦੇਖਿਆ ਗਿਆ ਦੋ ਬੰਦੇ ਆਏ ਅਣਪਛਾਤੇ ਬੰਦੇ, ਉਹ ਸਮਾਨ ਚੱਕ ਕੇ ਲੈ ਕੇ ਜਾ ਰਹੇ ਆ।
ਹੂੰ ਹੂੰ ਕਿ ਕਿਹਦੇ ਤੇ ਸਵਾਰ ਸੀਗੇ ਉਹ?
ਪੈਦਲ ਸੀਗੇ।
ਪੈਦਲ ਸੀਗੇ।
ਹੂੰ।
ਲੱਗਦਾ ਕਿਸੇ ਨਾ ਕਿਤੇ ਸ਼ੱਕ ਲੱਗਦਾ ਤੁਹਾਨੂੰ ਕਿਤੇ?
ਨਹੀਂ, ਸ਼ੱਕ ਨਹੀਂ ਲੱਗਦਾ ਜੀ ਕਿਸੇ, ਹੈ ਚੋਰ ਹੀ ਉਹ।
ਸ਼ੱਕ ਨਹੀਂ ਲੱਗਦਾ ਹੈਗੇ, ਚੋਰ ਹੀ ਨਹੀਂ।
ਹਾਂਜੀ।
ਆ- ਆਮ ਅ, ਮਾਮੂਲੀ ਅ, ਦਿਨਾਂ ਦੇ ਵਿੱਚ ਇੱਦਾਂ ਹੀ ਚੋਰੀ ਹੁੰਦੀ ਰਹਿੰਦੀ ਹੈ ਮੁਹੱਲੇ 'ਚ?
ਹਾਂਜੀ ਹਾਂਜੀ ਹਾਂਜੀ।
ਇਹ ਮੁਹੱਲੇ 'ਚ? ਤੇ ਤੁਸੀਂ ਇੱਥੇ ਹੀ ਰਹਿਣ ਵਾਲੇ ਮੁਹੱਲੇ ਵਸਨੀਕ ਹੋ?
ਹਾਂਜੀ।
ਅ, ਕਿ- ਕਿੰਨੀ ਕੁ ਦੂਰ ਹੈ ਤੁਹਾਡਾ ਘਰ ਪੁਰਾਣਾ?
ਸਾਹਮਣੇ ਹੈ ਜੀ।
ਤੇ ਸਾਹਮਣੇ ਹੀ ਹੈ। ਇੱਥੇ ਤੁਸੀਂ ਕੀ ਆਪਣਾ ਅ, ਦੂਜਾ ਘਰ ਬਣਾ ਰਹੇ ਹੋ ਜਾਂ ਫੈਕਟਰੀ ਵਗੈਰਾ ਬਣਾ ਰਹੇ ਹੋ?
ਹਾਂਜੀ। ਨਹੀਂ, ਘਰ ਹੈ ਆਪਣਾ।
ਘਰ ਹੈ ਆਪਣਾ, ਠੀਕ ਹੈ।
ਹੂੰ।
ਤੇ ਕਿੰਨੀ ਕੁ ਦੇਰ ਤੋਂ ਘਰ ਬਣਾ ਰਹੇ ਹੋ ਇੱਥੇ?
ਇਹ ਹੋ ਗਏ ਪੰਜ ਤਿੰਨ ਚਾਰ ਮਹੀਨੇ ਬਸ।
ਤਿੰਨ ਚਾਰ ਮਹੀਨੇ ਹੋ ਗਏ।
ਹੂੰ।
ਇੱਧਰ ਹੀ ਕੋਈ ਗੱਲਬਾਤ ਪਹਿਲੇ ਸੁਣਾਈ ਅ, ਦੇਖਣ ਨੂੰ ਮਿਲੀ ਸੀ?
ਮੈਂ ਤਾਂ ਕਦੀ ਨੋਟਿਸ ਵੀ ਨਹੀਂ ਕੀਤਾ ਸੀ ਵੀ ਚੋਰੀ ਹੋਊਗੀ ਇੱਦਾਂ, ਕਦੀ ਧਿਆਨ 'ਚ ਵੀ ਨਹੀਂ ਆਇਆ।
ਹੂੰ ਹੂੰ
ਇਹ ਜਦੋਂ ਸਮਾਨ ਲੈ ਕੇ ਗਏ ਉਦੋਂ ਹੁਣ ਅਲਰਟ ਹੋਏ ਆਪਾਂ।
ਹੂੰ ਅੱਛਾ, ਇਹ ਇਹ ਇੱਕ ਮਹੱਲੇ ਦਾ ਵੀ ਰੋਹ ਪੈਂਦਾ ਵਾ ਕਿ ਹਾਂ ਵੀ ਮਹੱਲੇ 'ਚ ਅਸੀਂ ਖੜ੍ਹੇ ਹਾਂ, ਵਧੀਆ ਮਹੱਲੇ 'ਚ ਖੜ੍ਹੇ ਹਾਂ ਕਿ ਇੱਥੇ ਕੋਈ ਵੀ ਵਾਰਦਾਤ ਜਾਂ ਕੋਈ ਇੱਦਾਂ ਦੀ ਡਕੈਤੀ ਨਹੀਂ ਹੋਵੇਗੀ, ਹੈ ਨਾ, ਚੋਰੀ ਨਹੀਂ ਹੋਏਗੀ। ਕੀ ਲੱਗਦਾ ਜੀ ਕਿਤੇ ਨਾ ਕਿਤੇ?
ਲੱਗਦਾ ਤਾਂ ਨਹੀਂ ਸੀ ਵੀ ਚੋਰੀ ਹੋਊਗੀ, ਪਰ ਹੁਣ ਹੋ ਗਈ ਆ।
ਹੂੰ ਹੋ ਗਈ ਹੈ।
ਹੂੰ।
ਤੇ ਇੱਕ CCTV ਦੇ ਵਿੱਚ ਕੋਈ ਵਗੈਰਾ ਫੋਟੋ ਜਾਂ ਕੋਈ ਇੱਦਾਂ ਦੀ?
ਦੋ ਬੰਦੇ ਆ ਆਏ ਆ, ਸਮਾਨ ਲੈ ਕੇ ਜਾਂਦੇ।
ਹੂੰ ਮੂੰਹ ਤੇ ਕੀ ਅ, ਦਿਖਾਈ ਦੇ ਰਹੇ ਚਿਹਰੇ?
ਨਹੀਂ, ਖੁ ਨਹੀਂ, ਚਿਹਰੇ ਤਾਂ ਦਿਖਾਈ ਦੇ ਰਹੇ ਪਰ ਹਨੇਰਾ ਵਾ ਮੂੰਹ 'ਤੇ, ਪਰ ਇੱਦਾਂ ਲੱਗਦਾ ਵੀ ਤੋਰ ਚਾਲ ਤੋਂ ਪਤਾ ਲੱਗ ਜੂਗਾ ਕਿਹੜੇ ਬੰਦੇ ਆ।
ਤੋਰ ਚਾਲ ਤੋਂ ਪਤਾ ਲੱਗ ਜੂਗਾ, ਠੀਕ ਹੈ।
ਹੂੰ।
ਕੋਈ ਕੋਈ ਇੱਦਾਂ ਕੋਈ ਚੌਂਕੀਦਾਰ ਜਾਂ ਕੋਈ ਵ- ਅ, ਗੱਡੀਆਂ ਸਾਫ਼ ਕਰਨ ਲਈ?
ਚੌਂਕੀਦਾਰ ਤਾਂ ਦੇਖੋ ਜੀ ਸਵੇਰੇ
ਚੌਂਕੀਦਾਰ ਨਾਲ ਗੱਲਬਾਤ ਹੋਈ ਕੋਈ?
ਚੌਂਕੀਦਾਰ ਕਹਿੰਦਾ ਮੈਂ ਸਵੇਰੇ ਸਵੇਰੇ ਚਲਾ ਜਾਂਦਾ ਸਾਢੇ ਛੇ ਵਜੇ।
ਅੱਛਾ ਜੀ। ਕੋਈ ਕੋਈ ਜਿਹੜੇ ਗੱਡੀਆਂ ਧੋਂਦੇ ਨੇ, ਅ, ਬਹਾਦਰ ਜਿਹੜੇ ਹੁੰਦੇ ਨੇ, ਉਹ ਉਹਨਾਂ ਨਾਲ ਕੋਈ ਤਾਲੁਕ ਹੋਇਆ ਤੁਹਾਡਾ?
ਨਹੀਂ।
ਉਹ ਕੋਈ ਗੱਲ ਤਾਲੁਕ ਨਹੀਂ ਹੋਇਆ।
ਨਹੀਂ।
ਕੋਈ ਕੋਈ ਇਹੋ ਜਿਹੀ ਗੱਲਬਾਤ ਪਤਾ ਲੱਗੀ ਹੋਵੇ ਜਾਂ ਕਿਸੇ ਨੇ ਦੇਖਿਆ ਹੋਵੇ?
ਨਹੀਂ, ਕਿਸੇ ਨੇ ਨਹੀਂ ਦੇਖਿਆ।
ਕਿਸੇ ਨੇ ਦੇਖਿਆ ਹੋਵੇ। ਕੀ ਕਿ- ਕਿਸ ਤਰ੍ਹਾਂ ਦੇ ਦੇ ਪੁਖਤਾ ਪ੍ਰਬੰਧ ਸਿਕਿਉਰਿਟੀ ਦੇ?
ਸਿਕਿਉਰਿਟੀ ਹੈ ਹੀ ਨਹੀਂ ਕਿਤੇ ਸਰ।
ਤੁਸੀਂ ਇ- ਇੱਥੇ ਅੱਜ ਹੁਣ ਖੜੇ ਹੋ, ਸੇਫ ਹੈ ਹੋ ਤੁਸੀਂ?
ਸਰ ਹੁਣ ਇੱਦਾਂ ਹੁਣ ਕੀ ਕਹਿ ਸਕਦੇ ਹਾਂ, ਚੋਰ ਕਿਹੜੇ ਵੇਲੇ ਕਿਹੜੇ ਵੇਲੇ ਕਦੋਂ ਆਊਗਾ।
ਹੂੰ ਤੇ ਹੁਣ ਅ, ਤੁਹਾਡਾ ਮਕਾਨ ਬਣ ਰਿਹਾ ਜਾਂ ਕਿ ਰੋ- ਰੋਕ ਦਿੱਤਾ ਤੁਸੀਂ ਇੱਥੇ ਬਣਾਉਣ ਤੋਂ?
ਹਜੇ ਤਾਂ ਫਿਲਹਾਲ ਰੁਕਿਆ ਹੋਇਆ, ਥੋੜ੍ਹੀ ਦੇਰ ਫਿਰ ਸ਼ੁਰੂ ਕਰਾਂਗੇ ਸਮਾਨ ਖਰੀਦ ਕੇ ਆਪਣਾ।
ਰੋਕਿਆ ਹੋਇਆ। ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਿੰਨਾ ਕਰਨਾ ਪੈ ਰਿਹਾ?
ਹਾਂਜੀ, ਬਹੁਤ ਜ਼ਿਆਦਾ।
ਕਿੰਨਾ ਕੁ?
ਵੀ ਹੁਣ ਜੇ ਸਮਾਨ ਹੀ ਚੱਲੇਗਾ ਉਹਦੇ ਉਹਦੇ ਬਗੈਰ ਕੰਮ ਕਿਵੇਂ ਹੋਊਗਾ?
ਕਿਤੇ ਨਾ ਕਿਤੇ ਖਤਰਾ ਨਜ਼ਰ ਆ ਰਿਹਾ ਤੁਹਾਨੂੰ?
ਹਾਂਜੀ, ਵੀ ਦੁਬਾਰਾ ਚੋਰੀ ਹੋਣ ਦਾ ਅੰਦੇਸ਼ਾ ਤਾਂ ਹੈਗਾ।
ਹੈਗਾ ਵਾ।
ਹੂੰ।
ਠੀਕ ਹੈ। ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਕੈਲਾਸ਼ ਚੌਂਕੀ।
ਕਲਾਸ ਚੌਂਕ। ਬਿਲਕੁਲ, ਇਹ ਸਵੇਰੇ ਤੜਕੇ ਦੀ ਗੱਲ ਹੈ, ਨੌ ਸਾਢੇ ਨੌ ਵਜੇ ਦੀ, ਜਿੱਥੇ ਕਿ CCTV ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ। ਦੋ ਵਿਅਕਤੀ, ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਸ਼ਟਰਿੰਗ ਦਾ ਸਮਾਨ ਤੇ ਘੋੜੀ ਵਗੈਰਾ ਤੇ ਅਨਿਆ ਹੋਰ ਸਮਾਨ ਜਿਹੜੇ ਕਿ ਚੋਰੀ ਕਰਕੇ ਇੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਅ, ਸਿਵਲ ਲਾਈਨ ਦਾ ਏਰੀਆ ਵਾ, ਹਾਲਾਂਕਿ ਪੋਰਸ਼ ਏਰੀਆ ਮੰਨਿਆ ਜਾਂਦਾ ਵਾ, ਹਾਲਾਂਕਿ ਕੋਈ ਵੀ ਇਹੋ ਜਿਹੀ ਘਟਨਾ ਇੱਥੇ ਨਹੀਂ ਹੁੰਦੀ, ਪਰ ਇਹੋ ਜਿਹੀ ਘਟਨਾ ਜਿਹੜੀ ਕਿ ਪਹਿਲੇ ਹੀ ਸਾਹਮਣੇ ਆਈ ਹੈ, ਜਿੱਥੇ ਕਿ ਕੈਲਾਸ਼ ਨਗਰ ਚੌਂਕੀ ਦੇ ਵਿੱਚੋਂ ਏਰੀਆ ਦੇ ਵਿੱਚ ਜਿਹੜਾ ਹਦਾਇਤੀ ਵਿੱਚ ਪੈਂਦਾ ਵਾ, ਉਹਦੇ ਵਿੱਚ ਚੋਰੀ ਹੋਈ ਹੈ। ਹਾਲਾਂਕਿ ਇੱਥੇ ਦੇ ਜਿਹੜੇ ਨਿਵਾਸੀ, ਜ- ਜਿਹੜੇ ਮਕਾਨ ਮਾਲਕ ਨੇ, ਉਹ ਉਹਨਾਂ ਵੱਲੋਂ ਕਿਹਾ ਜਾ ਰਿਹਾ ਸਿਕਿਉਰਿਟੀ ਦੇ ਅ, ਕੜੇ ਪ੍ਰਬੰਧ ਇੱਥੇ ਨਹੀਂ ਹੈਗੇ, ਸਾਨੂੰ ਕਿਤੇ ਨਾ ਕਿਤੇ ਦੁਬਾਰਾ ਜਿਹੜੇ ਕਿ ਡਰ ਲੱਗਦਾ ਵਾ, ਦੁਬਾਰਾ ਵੀ ਚੋਰੀ ਹੋ ਸਕਦੀ ਹੈ। ਹਾਲਾਂਕਿ ਪੁਲਿਸ ਨੇ ਅ, ਪ- ਪੁਲਿਸ ਕੀ ਇੱਥੇ ਗਸ਼ਤ ਨਹੀਂ ਕਰਦੀ ਹੈ, ਕੀ ਪੀਸੀਆਰ ਦੀ ਗਸ਼ਤ ਨਹੀਂ ਹੁੰਦੀ ਹੈ, ਕੀ ਚੌਂਕੀਦਾਰ ਦੀ ਇੱਥੇ ਪਹਿਰਾ ਦੇ- ਪਹਿ- ਪਹਿਰਾ ਠੇਕਰੀ ਨਹੀਂ ਹੁੰਦੀ? ਇਹ ਬੜੇ ਸਾਰੇ ਸਵਾਲ ਜਿਹੜੇ ਕੀ ਆ ਖੜੇ ਹੋਏ ਨਜ਼ਰ ਆਉਂਦੇ ਪਏ ਆ। ਹਾਲਾਂਕਿ ਇਸ ਪੁਲਿਸ ਦੀ ਪੁਲਿਸ ਲੱਗਦਾ ਕਿ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਕਿ ਸੱਤ ਮਈ ਤੱਕ ਜਿਹੜੀ ਕਿ ਕੰਪਲੇਂਟ ਦਿੱਤੀ ਹੋਈ ਹੈ, ਹਾਲਾ ਹਜੇ ਤੱਕ ਵੀ ਜਿਹੜੇ ਕੀ ਆ ਉਹਨਾਂ ਦੀ ਉਹਨਾਂ ਨੂੰ ਅ, ਇਨਸਾਫ ਨਹੀਂ ਮਿਲਿਆ ਹੈਗਾ ਕਿ ਆਮ ਜਨਤਾ ਕਿੱਥੇ ਜਾਏਗੀ। ਅਗਰ ਕੰਪਲੇਂਟ ਅਸੀਂ ਥਾਣੇ ਲਿਖਾਈ ਹੈ ਜਾਂ ਕੁਛ ਸਾਡਾ ਸੋਲੂਸ਼ਨ ਹੋ ਹੋਵੇਗਾ ਕਿ ਨਹੀਂ ਹੋਵੇਗਾ, ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।